ਕਰ ਰਹੇ ਸੀ ਸੋ ਅੱਜ ਆਪਾਂ ਉਹਦੀ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਉੱਥੇ ਮਿਲੇ ਸੀ ਇਸ ਤਰ੍ਹਾਂ ਜੋ ਹਾਲਥ ਸੋ ਆਪਾਂ ਉਸ ਲੇਡੀ ਸ਼ਰਦਾ ਨੂੰ ਤੇ ਹੋਰ ਜਿਹੜੇ 15 ਬੰਦੇ ਸੀ ਉੱਥੇ ਇਸ ਸੈਕਟਰ ਰਿਕਾਰਡ ਦੇ ਵਿੱਚ ਇਨਵੋਲ ਸਾਡੇ ਅਰੈਸਟ ਕਰ ਲਿਆ ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਤੰਦਰ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਾਜੇ ਜੀ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਧਾ ਨੂੰ ਤੇ 15 ਬੰਦਿਆਂ ਨੂੰ ਵੀ ਅਰੈਸਟ ਕਰ ਲਿਆ ਆਪਾਂ ਅੱਜ ਕੋਰਟ ਪੇਸ਼ ਕਰਾਂਗੇ ਇਸ ਨੂੰ ਪਹਿਲੇ ਵੀ ਪਾਬਾ ਦਾ ਕੇਸ ਸੀ ਜਿਹੜੇ ਇਸੇ ਲੇਡੀ ਜਿਹੜੀ ਸ਼ਰਧਾ ਹੈ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟ੍ਰਾਇਲ ਨਾਲ ਆਜੇ ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰਾਪਰਟੀ ਜੇ ਇਸ ਤੋਂ ਦੇ ਤੋ ਬਣਾਈ ਆ ਆਪਾਂ ਉਸ ਵੀ ਵੈਰੀਫਾਈ ਕਰ ਰਹੇ ਆ ਤਾਂ ਕਿ ਇਸ ਜੀਜਾ ਦੇ ਠੱਲ ਪਾਈ ਜਾ ਸਕੇ ਸਰ ਕੋਈ ਨੈਟਵਰਕ ਹੈ ਨਾ ਜਿਸ ਸੇ ਸਟੇਟ ਦੇ ਨਾਲ ਚੋਗੂਆਂ ਵਿੱਚ ਪਾਸਟਰ ਵਿੱਚ ਰਹੇ ਹਨ ਉਹਨਾਂ ਨੂੰ ਵੀ ਨਾਲ ਉਸ ਨੈਟਵਰਕ ਨੂੰ ਵੀ ਕੰਗਾਲਨ ਦੀ ਕੋਸ਼ਿਸ਼ ਕਰ ਰਹੇ ਆ ਜਿੱਦਾ ਕਿਤੇ ਕਿਤੇ ਨੈਟਵਰਕ ਹੈ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਾਂਗੇ ਸਰ ਦੇਖਣ ਨੂੰ ਆਇਆ ਜਿਵੇਂ ਇਹਨਾਂ ਦੇ ਕੇਸ ਹੁੰਦਾ ਹੈ ਇਹ ਦਾ ਕੋਈ ਨਾਮ ਬਾਹਰ ਆ ਜੀ ਦੇਖੋ ਉਹ ਤਾਂ ਕੋਰਟ ਦਾ ਇੱਕ ਪ੍ਰੋਸੀਜਰ ਆ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਕੋਰਟ ਆ ਪਰਸਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਡਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਜਿਹਨਾਂ ਨੂੰ ਜ਼ਰੂਰ ਕੋਈ ਬਰਦਾਸ਼ਤ ਦੇ ਵਿੱਚ ਤੇ ਉਹ ਕੁਝ ਕਾਹਲੀ ਨਹੀਂ ਦੇਖੋ ਜੋ ਗਲਤ ਕੰਮ ਹੈ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੋਸਾਇਟੀ ਨੂੰ ਹੈਂਪਰ ਕਰਦਾ ਹੈ ਜਾਂ ਸਾਡੇ ਜਿਹੜੇ ਸੁਸਾਇਟੀ ਆ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਗਲਤ ਮੈਸੇਜ ਆਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਤੁਸੀਂ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈਗਾ